ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D eleven news Punjab. ਇਸ ਟਾਈਮ ਅਸੀਂ ਖੜੇ ਹਾਂ ਬਾਦਸ਼ਾਹਪੁਰ ਘੱਗਰ ਦਰਿਆ ਦੇ ਉੱਤੇ, ਜਿੱਥੇ ਤੁਸੀਂ ਅ, ਦੇਖ ਸਕਦੇ ਹੋ ਪਾਣੀ ਦੀ ਸਪੀਡ ਹੈ ਜਿਹੜੀ ਅੱਜ ਹੈ ਜਿਹੜੀ ਕੱਲ ਨਾਲੋਂ ਬਹੁਤ ਜ਼ਿਆਦਾ ਸਪੀਡ ਤੇਜ਼ ਹੋਈ ਹੈ। ਇਸ ਸਪੀਡ ਨਾਲ ਇਹ ਹਿਸਾਬ ਲਾਇਆ ਜਾ ਸਕਦਾ ਕਿ ਪਿੱਛੇ ਪਾਣੀ ਦੀ ਮਾਤਰਾ ਹੈ ਜਿਹੜੀ ਕਾਫੀ ਵਧੀਆ ਹੈ, ਅ, ਜੋ ਕਿ ਖਤਰੇ ਦੀ ਨਿਸ਼ਾਨੀ ਹੈ। ਕੁਛ ਨਹੀਂ ਕਹਿ ਸਕਦੇ, ਕੁਛ ਵੀ ਹੋ ਸਕਦਾ ਹੈ। ਤੇ ਪਾਣੀ ਹੈ ਜਿਹੜੀ ਕੰਢਿਆਂ ਦੇ ਅ, ਨਾਲ ਲੱਗਿਆ ਪਿਆ ਇਸ ਟਾਈਮ ਦਰਿਆ। ਤੇ ਇੱਥੇ ਬਾਦਸ਼ਾਹਪੁਰ ਦੇ ਵਸਨੀਕ ਖੜੇ ਨੇ, ਇਹਨਾਂ ਨਾਲ ਗੱਲ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਬਾਦਸ਼ਾਹਪੁਰ ਜੀ।
ਕੀ ਅ, ਜਾਣਕਾਰੀ ਹੈ ਤੁਹਾਨੂੰ ਘੱਗਰ ਬਾਰੇ ਜੀ? ਕਿੰਨ- ਕਈ ਦਿਨਾਂ ਤੋਂ ਲਗਾਤਾਰ ਇਹ ਪਾਣੀ ਜਿਹੜਾ ਕੰਢਿਆਂ ਤੇ ਚੱਲ ਰਿਹਾ ਹੈ।
ਹਾਂਜੀ ਵੀਰ ਜੀ, ਚੱਲ ਰਿਹਾ ਜੀ ਲਗਾਤਾਰ ਹੀ, ਤਕਰੀਬਨ ਵਧੀ ਜਾ ਰਿਹਾ। ਜਿਵੇਂ ਹੁਣ ਰਾਤ ਦਾ ਜੀ ਚਾਰ ਇੰਚ ਦੇ ਕਰੀਬ ਵਧਿਆ।
ਚੜ ਗਿਆ?
ਹਾਂਜੀ ਹਾਂ, ਪਾਣੀ ਚੜ ਗਿਆ ਤੇ ਮਤਲਬ ਤੇਜ਼ੀ ਨਾਲ ਚੱਲ ਰਿਹਾ।
ਅੱਛਾ ਜੀ। ਅੱਛਾ ਜੀ, ਸਪੀਡ ਤੇਜ਼ ਹੈ ਪਾਣੀ ਦੀ।
ਹਾਂਜੀ, ਸਪੀਡ ਤੇਜ਼ ਹੈ ਜੀ ਕੱਲ੍ਹ ਨਾਲੋਂ ਬਹੁਤ ਜ਼ਿਆਦਾ।
ਤੇ ਪ੍ਰਸ਼ਾਸਨ ਵੱਲੋਂ ਕੋਈ ਸਹਾਇਤਾ ਕਿਵੇਂ ਲੱਗਦਾ ਤੁਹਾਨੂੰ?
ਦੇਖੋ ਜੀ, ਹੁਣ ਆਈ ਜਾਂਦੇ ਨੇ, ਜਾਈ ਜਾਂਦੇ ਨੇ ਜੀ। ਪ੍ਰਸ਼ਾਸਨ ਨੂੰ ਪਹਿਲੋਂ ਚਾਹੀਦਾ ਸੀ ਕਿ ਇਸ ਚੀਜ਼ ਬਾਰੇ ਗੌਰ ਕਰਨੀ ਚਾਹੀਦੀ ਸੀਗੀ।
ਹਾਂਜੀ।
ਹਾਂਜੀ।
ਤੇ ਹੁਣ ਕੀ ਤੁਹਾਨੂੰ ਕਿਵੇਂ ਲੱਗਦਾ ਹੈ ਜੀ ਕਿ ਬਚਾਅ ਰਹੂਗਾ ਜਾਂ?
ਦੇਖੋ ਜੀ, ਜੇ ਪਿੱਛੇ ਨਾ ਮਤਲਬ ਪਾਣੀ ਛੱਡਿਆ ਗਿਆ ਪਿੱਛੋਂ, ਫਿਰ ਤਾਂ ਬਚਾ ਰਹਿ ਸਕਦਾ।
ਹਾਂਜੀ।
ਕੁਝ ਕਹਿ ਨਹੀਂ ਸਕਦੇ ਇਸ ਬਾਰੇ।
ਅੱਛਾ ਜੀ।
ਹਾਂਜੀ।
ਹਾਂਜੀ ਬਾਈ ਜੀ, ਤੁਸੀਂ ਕਹਿਣਾ ਚਾਹੋਗੇ? ਹਾਂਜੀ, ਕੀ ਕਹਿਣਾ ਚਾਹੋਗੇ ਜੀ? ਤੁਹਾਨੂੰ ਤੁਸੀਂ ਕਿੰਨੀ ਉਮਰ ਹੈ ਤੁਹਾਡੀ ਜੀ?
ਮੇਰੀ ਪਚਵੰਜਾ ਸਾਲ ਦੀ ਉਮਰ ਹੈ।
ਹਾਂ, ਤੁਸੀਂ ਬਹੁਤ ਪੁਰਾਣੇ ਹੋ, ਤੁਸੀਂ ਬਹੁਤ ਵਾਰ ਇਹ ਫਲੱਡ ਦੇਖਿਆ ਹੈ। ਕੀ ਕਹਿਣਾ ਚਾਹੋਗੇ, ਕੀ ਤੁਹਾਡਾ ਹਿਸਾਬ ਕਿਤਾਬ ਕਹਿੰਦਾ ਹੈ?
ਅਸੀਂ ਸਰ ਜੀ ਇਹੀ ਗੱਲ ਕਰੇ ਵੀ ਪਾਣੀ ਦੀ ਰਫ਼ਤਾਰ ਬਹੁਤ ਜ਼ਿਆਦਾ ਹੈ।
ਹਾਂਜੀ।
ਬਾਕੀ ਕਦੇ ਇੱਦਾਂ ਦੀ ਰਫ਼ਤਾਰ ਦੇਖੀ ਨਹੀਂ ਹੈਗੀ।
ਹਾਂਜੀ।
ਤੇ ਬਾਕੀ ਆਪਾਂ ਕਹਿ ਸਕਦੇ ਹਾਂ ਵੀ ਚਲੋ ਠੀਕ ਹੀ ਰਵੇ ਮੌਸਮ, ਪਿੱਛੋਂ ਨਾ ਪਾਣੀ ਛੱਡਿਆ ਜਾਵੇ ਜਾਂ ਕੋਈ ਉਹ ਹੋਵੇ।
ਹਾਂਜੀ।
ਵੀ ਚਲੋ ਠੀਕ ਹੀ ਹੋਈ ਜਾਵੇ ਗੱਲ।
ਹਾਂਜੀ।
ਤੇ ਇਹਦੇ ਕਰਕੇ ਆਪਾਂ ਕਹਿੰਦੇ ਹਾਂ ਵੀ ਠੀਕ ਹੀ ਰਵੇ ਉਹ ਕਰਕੇ। ਪਾਣੀ ਦੀ ਰਫ਼ਤਾਰ ਬਹੁਤ ਆ, ਕੱਲ੍ਹ ਦਾ ਚਾਰ ਇੰਚ ਚੜ੍ਹਿਆ ਪਾਣੀ।
ਅੱਛਾ ਜੀ।
ਹਾਂਜੀ।
ਕੱਲ ਸ਼ਾਮ ਨੂੰ ਤੁਸੀਂ ਦੇਖਿਆ ਸੀ, ਉਸ ਨਾਲੋਂ ਹੁਣ ਤੱਕ ਚਾਰ ਇੰਚ ਪਾਣੀ ਚੜ ਗਿਆ ਜੀ।
ਹਾਂ, ਚਾਰ ਇੰਚ ਪਾਣੀ ਚੜ੍ਹਿਆ ਜੀ। ਉਹ ਕਰਕੇ ਆਪਾਂ ਕਹਿੰਦੇ ਹਾਂ ਵੀ ਇਹੀ ਗੱਲ ਨੂੰ ਕਹਿੰਦੇ ਹਾਂ ਵੀ ਚਲੋ ਆਪਾਂ ਵੀ ਠੀਕ ਆ ਵੀ ਪਿੱਛੋਂ ਪਾਣੀ ਛੱਡਿਆ ਗਿਆ ਕਿ ਕੀ ਪ੍ਰੋਗਰਾਮ ਹੈ ਜੀ, ਕੁਛ ਨਹੀਂ ਕਹਿ ਸਕਦੇ ਇਸ ਬਾਰੇ।
ਹਾਂਜੀ, ਬਾਰਿਸ਼ ਵੀ ਹੋ ਸਕਦੀ ਹੈ ਪਿੱਛੇ ਜੀ।
ਹਾਂ, ਪਿੱਛੋਂ ਬਾਰਿਸ਼ ਵੀ।
ਜਿਵੇਂ ਮਾਰਕੰਡਾ ਇਹਦੇ ਵਿੱਚ ਗਿਰਦਾ ਆ ਕੇ ਜੀ।
ਹਾਂਜੀ ਹਾਂਜੀ, ਉਹਦੇ ਕਰਕੇ ਵੀ ਕੋਈ ਕੁਛ ਨਹੀਂ, ਇਹਦੇ ਦਰਿਆ ਬਾਰੇ ਕੁਛ ਨਹੀਂ ਕਹਿ ਸਕਦੇ ਜੀ ਅਸੀਂ ਆਪਾਂ ਉਹ ਕਰਕੇ ਵੀ ਦਰਿਆ ਦਾ ਪਾਣੀ ਦਾ ਤੇਜ਼ੀ ਬਹੁਤ ਆ ਪਾਣੀ ਦੀ, ਹੈਗੀ ਤਾਂ ਦੇਖੀ ਨੀ ਤੇਜ਼ੀ ਕਦੇ ਵੀ ਉਹ ਕਰਕੇ।
ਠੀਕ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਜਿਹੜੀ ਪਾਣੀ ਦੀ ਸਪੀਡ ਹੈ ਅ, ਬਹੁਤ ਜ਼ਿਆਦਾ ਤੇਜ਼ ਹੈ। ਤੁਸੀਂ ਦੇਖ ਸਕਦੇ ਹੋ ਇਹ ਇੱਕ ਡੰਡਾ ਜਾ ਰਿਹਾ, ਕਿੰਨੀ ਸਪੀਡ ਦੇ ਨਾਲ ਇਹ ਅੱਗੇ ਵਧ ਰਿਹਾ ਹੈ।
ਨਾਲ ਜਾ ਰਹੇ।
ਪਾਣੀ ਦੀ ਸਪੀਡ ਹੈ ਜਿਹੜੀ ਕਾਫੀ ਜਿਹੜੀ ਤੇਜ਼ ਰਫਤਾਰ ਤੇਜ਼ ਹੋਈ ਹੈ।
ਰਫ਼ਤਾਰ ਤੇ ਜਾ ਰਿਹਾ ਜੀ।
ਇਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਪਾਣੀ ਹੈ ਜਿਹੜਾ ਪਿੱਛੇ ਕਾਫੀ ਮਾਤਰਾ ਦੇ ਵਿੱਚ ਆ ਰਿਹਾ ਹੈ। ਤੇ ਅੱਗੇ ਹੋਰ ਵੀ ਕਿਸਾਨ ਵੀ ਖੜੇ ਨੇ, ਉਹਨਾਂ ਨਾਲ ਵੀ ਤੁਹਾਡੀ ਅ, ਗੱਲ ਕਰਾਵਾਂਗੇ ਜਾ ਕੇ।
ਹਾਂ, ਕਰਾ ਦਊਗਾ।
ਹਾਂਜੀ, ਇੱਥੇ ਕਿਸਾਨ ਖੜੇ ਨੇ ਇਸ ਏਰੀਏ ਦੇ, ਇਹਨਾਂ ਨਾਲ ਗੱਲ ਕਰਾਂਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅ, ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ? ਤੁਹਾਨੂੰ ਕਾਫੀ ਉਮਰ ਹੈ ਤੁਹਾਡੀ, ਬਜ਼ੁਰਗੋਂ, ਕੀ ਨੌਲੇਜ ਹੈ ਤੁਹਾਨੂੰ ਜੀ ਸਥਿਤੀ ਬਾਰੇ ਜੀ? ਕੀ ਸਥਿਤੀ ਹੈ ਹੁਣ ਇਹਦੀ?
ਸਥਿਤੀ ਪਾਣੀ ਦੀ ਚੜ੍ਹਾਈ ਵਾਹਵਾ ਹੀ ਆ ਹਲੇ।
ਅੱਛਾ ਜੀ।
ਚਾਰ ਕੁ ਇੰਚ ਪਾਣੀ ਰਾਤ ਨੂੰ ਚੜ੍ਹ ਜਾਂਦਾ, ਚਾਰ ਕੁ ਦਿਨੇ ਚੜ੍ਹ ਜਾਂਦਾ।
ਮਤਲਬ ਵੱਧਦਾ ਹੀ ਜਾ ਰਿਹਾ, ਘਟਿਆ ਨਹੀਂ?
ਵੱਧਦਾ ਜਾਂਦਾ। ਰਾਤੀ ਦੋ ਇੰਚ ਪਾਣੀ ਚੜ੍ਹਿਆ, ਦੋ ਇੰਚ ਹੁਣ ਚੜ੍ਹ ਗਿਆ, ਤਿੰਨ ਇੰਚ ਪਾਣੀ ਚੜ੍ਹ ਗਿਆ ਰਾਤ ਦਾ।
ਅੱਛਾ ਜੀ।
ਚੜ੍ਹੀ ਜਾਂਦਾ ਹੌਲੀ ਹੌਲੀ।
ਚੜੀ ਜਾ ਰਹੇ, ਸਾਹ ਤਾਂ ਦਿੱਤਾ ਨਹੀਂ ਹੈਗਾ ਜੀ।
ਹਾਂ,
ਕਿਵੇਂ ਲੱਗਦਾ ਤੁਹਾਨੂੰ ਜੀ, ਵਿਚਾਰ ਹੋਊਗਾ?
ਹੁਣ ਇਹਦੇ ਅੱਗੇ ਕੀ ਹੈ ਜੀ, ਦਰਿਆ ਦੇ ਅੱਗੇ ਕੀ ਆਪਾਂ ਉਹ ਕਹਿ ਸਕਦੇ ਹਾਂ ਜੀ?
ਵਿਚਾਰ ਪਿਛਲੇ ਹਿਸਾਬ ਨਾਲ ਪਾਣੀ ਹੌਲੀ ਹੌਲੀ ਚੜ੍ਹੀ ਜਾਂਦਾ, ਅੱਗੇ ਹੌਲੀ ਹੌਲੀ ਚੜ੍ਹੀ ਜਾਂਦਾ ਪਾਣੀ।
ਦਰਿਆ ਸਿਰ ਤੇ ਸਿਰ ਤੇ ਆ ਹੁਣ ਪੂਰਾ ਆਪਣੇ ਜੋਰਾ।
ਹਾਂਜੀ।
ਪਿੱਛੋਂ ਪਾਣੀ ਟਾਂਗਰੀ ਦਾ ਵੀ ਆ, ਮਾਰਕੀਟ ਦਾ ਪਾਣੀ ਪੈ ਰਿਹਾ ਵਿੱਚ, ਉਹ ਪਾਣੀ ਐ ਨੂੰ ਹੀ ਆਉਣਾ ਥੋੜ੍ਹਾ ਥੋੜ੍ਹਾ।
ਅੱਛਾ ਜੀ। ਅੱਛਾ ਜੀ।
ਚੜ੍ਹੀ ਜਾਂਦਾ ਪਾਣੀ ਹੌਲਾ ਥੋੜ੍ਹਾ ਥੋੜ੍ਹਾ, ਦੋ ਇੰਚ ਤਿੰਨ ਇੰਚ ਪਾਣੀ ਚੜ੍ਹ ਗਿਆ ਰਾਤ ਦਾ।
ਠੀਕ ਹੈ ਜੀ। ਹਾਂਜੀ ਅ, ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਪਾਣੀ ਅਜੇ ਚੜ੍ਹ ਹੀ ਰਿਹਾ, ਜਿਵੇਂ ਇਹਨਾਂ ਨੇ ਦੱਸਿਆ ਤੁਹਾਨੂੰ, ਪਿੱਛੇ ਪਾਣੀ ਘਨੌਰ ਸਾਈਡ ਵੀ ਫੈਲ ਰਿਹਾ ਅਤੇ ਉਹ ਪਾਣੀ ਸਾਰਾ ਇੱਧਰ ਨੂੰ ਲੰਘਣਾ ਸਾਰਾ। ਜਿੰਨਾ ਚਿਰ ਪਿੱਛੋਂ ਨਹੀਂ ਉਤਰਦਾ, ਉਨਾ ਇੱਥੇ ਕੋਈ ਆਸ ਨਹੀਂ ਹੈਗੀ ਵੀ ਅਜੇ ਉਤਰੂਗਾ।
ਹਾਂਜੀ।
ਅਤੇ ਲਗਾਤਾਰ ਚਾਰ ਇੰਚ ਰਾਤ, ਚਾਰ ਦਿਨੇ ਇਸ ਤਰ੍ਹਾਂ ਚੜ੍ਹਦਾ ਪਾਣੀ ਅਜੇ।
ਬੰਨਾਂ ਦੀ ਕੀ ਸਥਿਤੀ ਹੈ ਜੀ?
ਬੰਨ੍ਹ ਲੱਗੀ ਹੋਈ ਆ ਜੀ, ਸੰਗਤ ਮਿਹਨਤ ਕਰ ਰਹੀ ਆ ਅਤੇ ਫਿਲਹਾਲ ਤਾਂ ਜੇ ਕੋਸ਼ਿਸ਼ ਜਾਰੀ ਹੈ, ਬਚਾਅ 'ਚ ਹੀ ਆ ਅਤੇ ਚੱਲ ਰਿਹਾ, ਮਿਹਨਤ ਕਰ ਰਹੀ ਆ ਸੰਗਤ ਸਾਰੀ।
ਹਾਂਜੀ। ਠੀਕ ਹੈ ਜੀ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਅ, ਕਹਿੰਦੇ ਆ ਜੀ ਤੁਹਾਡਾ ਹਿਸਾਬ ਕਿਤਾਬ ਜੀ ਵੀ ਘੱਗਰ ਬਾਰੇ ਜੀ?
ਘੱਗਰ ਜੀ ਬਿਲਕੁਲ ਸਿਰ ਤੇ ਹੁਣ ਪਹੁੰਚਿਆ ਖਲੋਤਾ ਏ, ਜਾਂ ਖੇਤਾਂ 'ਚ ਟੁੱਟ ਸਕਦਾ।
ਅੱਛਾ ਜੀ।
ਹੁਣ ਸ- ਕਿੰਨਾ ਕੁ ਚਿਰ ਜਨਤਾ ਬੰਨੂਗੀ?
ਹਾਂਜੀ।
ਜਿੰਨਾ ਕਿ ਉਹਨਾਂ ਥੈਲੇ ਥੂਲੇ ਲਾਉਂਦੇ, ਹੁਣ ਲੰਬਾਈ ਬਹੁਤ ਆ, ਕਿੱਥੋਂ ਤੱਕ ਥੈਲੇ ਲਈ ਜਾਊਗੀ ਜਨਤਾ? ਹੁਣ ਰਾਤ ਦਿਨ ਵਿਚਾਰੇ ਬੈਟਰੀਆਂ ਲੈ ਕੇ ਰਾਤ ਨੂੰ ਵੀ ਉੱਤੇ ਘੁੰਮਦੇ ਨੇ, ਦਿਨੇ ਵੀ ਰਾਤ ਨੂੰ ਕਿਸਾਨ ਸਾਰੇ।
ਹਾਂਜੀ। ਕੋਈ ਸਰਕਾਰ ਵੱਲੋਂ ਸਹਾਇਤਾ ਪਹੁੰਚਾਈ ਹੈ ਜੀ ਇੱਥੇ?
ਸਰਕਾਰ ਦੇ ਬੰਦੇ ਲੱਗੇ ਹੋਏ ਨੇ ਨਰੇਗਾ ਵਾਲੇ, ਉਹ ਥੈਲੇ ਭਰੀ ਜਾਂਦੇ ਨੇ, ਬਾਕੀ ਟਰੈਕਟਰ ਵਾਲੇ ਲਈ ਜਾਂਦੇ ਨੇ ਚੱਕ ਚੱਕ ਕੇ।
ਅੱਛਾ ਜੀ।
ਹਾਂਜੀ,
ਜਾਣੀ ਕਿ ਲੱਗੀ ਹੋਈ ਹੈ, ਸਰਕਾਰ ਦੇ ਵੀ ਅਧਿਕਾਰੀ ਲੱਗੇ ਹੋਏ ਨੇ ਜੀ।
ਹਾਂ, ਸਰਕਾਰ ਦੇ, ਹਾਂ ਜੀ, ਨਰੇਗਾ ਵਾਲੇ ਬੰਦੇ ਲੱਗੇ ਹੋਏ ਨੇ, ਸਭ ਸਭ ਲੱਗੇ ਨੇ,
ਸਰ, ਸਾਰੀਆਂ ਸੰਸਥਾ ਸਭ ਲੱਗੀਆਂ ਆ, ਕੋਈ ਧਾਰਮਿਕ
ਹਾਂਜੀ।
ਚਾਰਾ ਸਾਰੇ ਮਾਰ ਰਹੇ ਨੇ,
ਸੰਸਥਾ ਹੋ ਗਈਆਂ,
ਹਾਂਜੀ।
ਚਾਰਾ ਸਾਰੇ ਮਾਰੀ ਜਾਂਦੇ ਨੇ।
ਕਿਸਾਨ ਯੂਨੀਅਨ, ਕੋਈ ਵੀ ਆ, ਕਿਸੇ ਤਰ੍ਹਾਂ ਦੀ ਯੂਨੀਅਨ, ਜਿੰਨਾ ਵੀ ਕਿਸੇ ਦਾ ਹੋਇਆ ਵਾ, ਸਭ ਲੱਗੇ ਹੋਇਆ ਇਸ ਵਿੱਚ ਯੋਗਦਾਨ ਪਾ ਰਿਹਾ।
ਕਿਸਾਨ ਯੂਨੀਅਨ ਆ, ਹੋਰ ਸਾਰੀਆਂ ਯੂਨੀਅਨਾਂ, ਮਜ਼ਦੂਰ ਲੱਗੇ ਨੇ ਸਭ। ਹਾਂਜੀ,
ਹਾਂਜੀ।
ਕਿਸਾਨ, ਮਜ਼ਦੂਰ, ਜੋ ਵੀ ਜਿੰਨੇ ਸਾਰਾ ਐਵੇਂ ਕਹੀਏ ਸਭ ਆਪਦਾ
ਜਿੰਨੇ ਜੋਗਾ ਹੈਗਾ ਕੋਈ।
ਹਾਂਜੀ।
ਤਨ ਮਨੋਂ ਲੱਗੇ ਹੋਏ ਆ ਬੰਦੇ ਨਾਲ ਜੀ। ਅੱਗੇ ਕਿਸਮਤ ਸਾਡੀ
ਠੀਕ ਹੈ ਜੀ। ਹਾਂ ਜੀ, ਹੁਣ ਤਾਂ ਜ਼ੋਰ ਪੂਰਾ ਲੱਗਿਆ ਹੋਇਆ ਹੈ, ਬਾਕੀ ਕਿਸਮਤ ਦੀ ਗੱਲ ਹੈ ਜੀ।
ਹਾਂਜੀ ਹਾਂਜੀ, ਹੁਣ ਬਿਲਕੁਲ ਸਿਰ ਤੇ ਪਹੁੰਚਿਆ ਹੋਇਆ।
ਫਸਲ ਅ, ਗੋਭ ਤੇ ਹੈ ਜੀ?
ਹਾਂਜੀ, ਫਸਲ ਨ- ਨਿਸਰ ਗਈ ਹੈ ਜੀ।
ਬਸ ਤਿਆਰੀ ਆ।
ਨਿਸਰੀ ਹੋਈ ਹੈ।
ਹਾਂਜੀ ਹਾਂਜੀ,
ਪੱਕੀ ਵਰਗੀ ਪਈ ਹੈ ਜੀ ਫਸਲ।
ਠੀਕ ਹੈ ਜੀ।
ਸਾ- ਸਾਡੇ ਤਾਂ ਪੰਦਰਾਂ ਕਿੱਲੇ ਵੱਢਣ ਵਾਲੇ ਨੇ ਤਿੰਨ ਚਾਰ ਦਿਨਾਂ ਤਾਈਂ, ਦੂਜੇ ਪੰਦਰਾਂ ਸੌ ਨੌ ਛੇਤੀ ਪੱਕ ਜਾ।
ਅੱਛਾ ਜੀ। ਕਿੱਥੇ ਪੈਂਦੀ ਹੈ ਤੁਹਾਡੀ ਪੈਲੀ ਜੀ?
ਆ ਇੱਥੇ ਪੈਂਦੇ ਆ ਜੀ ਅਨਮਾਨ ਚ।
ਵਿੱਚੇ ਪੈਂਦੀ ਘੱਗਰ ਦੇ ਨਾਲੇ?
ਹਾਂਜੀ, ਨਾਲ ਹੀ ਨੀਵੀਂ ਆ, ਉੱਥੋਂ ਦੀ ਆ ਕੇ ਪਾਣੀ ਘੱਗਰ ਚ ਪੈਣਾ ਜਦੋਂ ਵੀ ਪਿਆ।
ਅੱਛਾ ਜੀ, ਠੀਕ ਹੈ ਜੀ।